ਜਦੋਂ ਇਹ ਦੇਸ਼ ਭੁੱਖਾ ਮਰਦਾ ਸੀ, ਸਾਡੇ ਧਰਨੇ ਕਰਦੇ ਹੁੰਦੇ ਸੀ ਵੀ ਇਹਨਾਂ ਜ਼ਮੀਨਾਂ ਨੂੰ ਛੁਡਾਓ, ਮਿੱਟੀ ਵਿੱਚੋਂ ਉੱਠ ਕੇ ਇਸ ਦੇਸ਼ ਦਾ ਪੇਟ ਭਰਿਆ। ਖੇਤੀ ਅੱਜ ਵੀ ਸਾਡੇ ਲਈ ਘਾਟੇ ਦਾ ਸੌਦਾ ਬਣਾਈ ਹੋਈ ਸਰਕਾਰਾਂ ਨੇ, ਪਰ ਫਿਰ ਵੀ ਅਸੀਂ ਆਪਣੀ ਮਿਹਨਤ ਨਾਲ, ਦਿਨ ਰਾਤ ਮਿਹਨਤ ਕਰਕੇ ਤਿੰਨ ਤਿੰਨ ਫਸਲਾਂ ਕਰ ਦਸਾਂ ਨੋਹਾਂ ਦੀ ਕਿਰਤ ਕਰਨੀ ਆ, ਨਾਮ ਜਪਣਾ ਹੈ, ਵੰਡ ਕੇ ਛਕਣਾ ਹੈ, ਪਰਿਵਾਰ ਨੂੰ ਪਾਲਣਾ ਹੈ ਤੇ ਸੱਚਖੰਡ ਜਾਣਾ ਹੈ। ਆਹੀ ਰਾਹ ਦੱਸਿਆ ਬਜ਼ੁਰਗੋ ਸੱਚਖੰਡ ਜਾਣ ਦਾ ਬਾਬੇ ਨਾਨਕ ਨੇ। ਕੀ ਕੁਛ ਨਹੀਂ ਆਪਾਂ ਨੇ ਹੰਢਾਇਆ ਭਾਈ। ਜਦੋਂ ਦਾ ਸਾਡਾ ਰਾਜ ਗਿਆ ਮਹਾਰਾਜਾ ਰਣਜੀਤ ਸਿੰਘ ਦਾ, ਪੰਜਾਬ ਨੇ ਤਾਂ ਦੁੱਖ ਹੀ ਹੰਢਾਏ ਨੇ, ਸੰਤਾਪ ਵੀ ਹੰਢਾਇਆ। 47 ਦੇ ਅੰਦਰ ਸਾਡੀ ਵੰਡ ਹੋਈ, ਪੰਜਾਬ ਨੂੰ ਵੰਡ ਕੇ ਅੱਧਾ ਕਰਤਾ। ਇਹਨਾਂ ਪਿੰਡਾਂ ਨੇ ਕਤਲੋ ਗਾਰਤ ਬਹੁਤ ਦੇਖੀ ਆ, ਤੁਹਾਨੂੰ ਜ਼ਿਆਦਾ ਪਤਾ ਹੋਣਾ। ਉਹ ਸੰਤਾਪ ਪੰਜਾਬ ਨੇ ਆਪਣੇ ਤੇ ਹੰਢਾਇਆ। ਫਿਰ ਸੂਬਿਆਂ ਦੀ ਵੰਡ ਕਰਤੀ, ਉਹ ਸੰਤਾਪ ਹੰਢਾਇਆ। ਫਿਰ 84 ਜਦੋਂ ਆਪਾਂ ਨੇ ਇਹਨਾਂ ਨੂੰ ਕਿਹਾ ਵੀ ਸਾਡੀ ਖੁਦ ਮੁਖਤਿਆਰੀ ਦੇ ਦਿਓ, ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਦੇ ਦਿਓ, ਸਾਡੇ ਹੱਕ ਦੇ ਦਿਓ, ਦਰਬਾਰ ਸਾਹਿਬ ਟੈਂਕ ਚੜ੍ਹਾਏ ਗਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੀ ਨਹਿਰ 'ਚ ਲਾਪਤਾ ਕਰਤਾ। ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਲਿਸਟ ਬਣਾਈ, ਸ਼ਮਸ਼ਾਨ ਘਾਟ 'ਚ ਜਾ ਕੇ ਇਨਸਾਫ ਮੰਗਿਆ, ਉਹਨਾਂ ਨੂੰ ਵੀ ਤਸ਼ੱਦਦ ਕਰਕੇ ਹਰੀਕੇ ਪੱਤਣ 'ਚ ਰੋੜਤਾ। ਹੰਢਾਇਆ ਕਿ ਨਹੀਂ ਹੰਢਾਇਆ ਭਾਈ ਸੰਤਾਪ ਪੰਜਾਬ ਨੇ? ਦੱਸੋ ਜੀ। ਫਿਰ ਪ੍ਰਵਾਸ ਵਾਲਾ ਸੰਤਾਪ, ਬਜ਼ੁਰਗਾਂ ਤੋਂ ਸਾਡੇ ਬੱਚੇ ਦੂਰ ਹੋ ਗਏ। ਇਹਨਾਂ ਉਮਰਾਂ 'ਚ ਸਾਡੇ ਬਾਪਿਆਂ ਨੂੰ ਆਪਣੇ ਪੋਤੇ ਪੋਤੀਆਂ ਨਾਲ ਆਨੰਦ ਮਾਣਨਾ ਸੀਗਾ, ਅੱਜ ਉਹ ਕਲਪਦੇ ਫਿਰਦੇ ਨੇ। ਫਿਰ ਨਸ਼ੇ ਵਾਲਾ ਦੌਰ ਹੰਢਾਇਆ ਤੇ ਨਸ਼ੇ ਤੇ ਪ੍ਰਵਾਸ ਵਾਲਾ ਦੌਰ ਅਸੀਂ ਅੱਜ ਵੀ ਹੰਢਾ ਰਹੇ ਹਾਂ। ਹੰਢਾ ਰਹੇ ਹਾਂ ਕਿ ਨਹੀਂ ਹੰਢਾ ਰਹੇ ਭਾਈ? ਪਿੰਡਾਂ ਚੋਂ ਖਤਮ ਕਰਤਾ। ਦੱਸੋ ਭਾਈ, ਪਿੰਡਾਂ ਚੋਂ ਖਤਮ ਹੋ ਗਿਆ ਨਸ਼ਾ ਤੇ?